NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ। ਕਾਲ seven eight three seven zero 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 six six।
ਸਮੁੱਚੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਟਰਸਟ ਰਜਿਸਟਰਡ ਨਵਾਂਸ਼ਹਿਰ ਦੇ ਮਾਧਿਅਮ ਤੋਂ ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਗੱਦੀ ਨਸ਼ੀਨ ਡੇਰਾ ਸੱਚਖੰਡ ਬੱਲਾਂ ਦੀ ਸਰਪ੍ਰਸਤੀ ਹੇਠ ਦਾਣਾ ਮੰਡੀ ਨਵਾਂਸ਼ਹਿਰ ਵਿੱਚ ਤੇਰਾਂ ਦਸੰਬਰ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਸੰਤ ਸੰਮੇਲਨ ਦਾ ਆਯੋਜਨ ਕੀਤਾ ਜਾਣਾ ਸੀ, ਪਰ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਪ੍ਰੀਸ਼ਦ ਦੀਆਂ ਚੋਣਾਂ ਕਰਕੇ ਇਹ ਸੰਤ ਸੰਮੇਲਨ ਹੁਣ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਦਾਣਾ ਮੰਡੀ ਨਵਾਂਸ਼ਹਿਰ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਸੰਤ ਸੰਮੇਲਨ ਦੇ ਵਿੱਚ ਸਰਬ ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਡੇਰਾ ਸੱਚਖੰਡ ਬੱਲਾਂ, ਸ਼੍ਰੀ ਇੱਕ ਸੌ ਅੱਠ ਸੰਤ ਗੁਰਦੀਪ ਗਿਰੀ ਜੀ ਡੇਰਾ ਪਠਾਨਕੋਟ, ਸ਼੍ਰੀ ਇੱਕ ਸੌ ਅੱਠ ਸੰਤ ਕ੍ਰਿਸ਼ਨ ਨਾਥ ਜੀ ਡੇਰਾ ਚਹੇੜੂ, ਸ਼੍ਰੀ ਇੱਕ ਸੌ ਅੱਠ ਸੰਤ ਪ੍ਰੀਤਮ ਦਾਸ ਜੀ ਡੇਰਾ ਸੰਗਤਪੁਰ, ਸ਼੍ਰੀ ਇੱਕ ਸੌ ਅੱਠ ਸੰਤ ਹਰਵਿੰਦਰ ਦਾਸ ਜੀ ਡੇਰਾ ਈਸਪੁਰ, ਸ਼੍ਰੀ ਇੱਕ ਸੌ ਅੱਠ ਸੰਤ ਹਰ ਸੁਖਵਿੰਦਰ ਦਾਸ ਜੀ ਢੱਡੇ, ਸ਼੍ਰੀ ਇੱਕ ਸੌ ਅੱਠ ਸੰਤ ਲੇਖਰਾਜ ਜੀ ਨੂਰਪੁਰ ਅਤੇ ਸਾਈਂ ਪੱਪਲ ਸ਼ਾਹ ਜੀ ਭਰਮਜਾਲਾ ਰਾਣੂਆਂ ਆਦਿ ਸੰਤ ਮਹਾਂਪੁਰਸ਼ ਪੁੱਜ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਅਤੇ ਵਿਚਾਰਧਾਰਾ ਦੀ ਸਾਂਝ ਸਮੁੱਚੀਆਂ ਸੰਗਤਾਂ ਦੇ ਨਾਲ ਪਵਾਉਣਗੇ। ਸੋ ਇਸ ਮੌਕੇ ਦੇ ਉੱਤੇ ਸਾਡੇ ਮਿਸ਼ਨਰੀ ਕਲਾਕਾਰ ਸ਼੍ਰੀ ਐਸ ਐਸ ਆਜ਼ਾਦ ਜੀ ਅਤੇ ਸ਼੍ਰੀ ਗੁਰਦੀਪ ਸਕੋਪੁਰੀ ਜੀ, ਉਹ ਵੀ ਆਪਣੇ ਕਥਾ ਕੀਰਤਨ ਦੇ ਨਾਲ ਸੰਗਤਾਂ ਦੀ ਬਾਣੀ ਦੇ ਨਾਲ ਇਹ ਸਾਂਝ ਪਵਾਉਣਗੇ। ਸੋ ਸਮੁੱਚੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸੋਲਾਂ ਦਸੰਬਰ ਦਿਨ ਮੰਗਲਵਾਰ ਨੂੰ ਦਾਣਾ ਮੰਡੀ ਨਵਾਂਸ਼ਹਿਰ ਵਿੱਚ ਪਹੁੰਚ ਕੇ ਸੰਤਾਂ ਮਹਾਂਪੁਰਸ਼ਾਂ ਦੇ ਪ੍ਰਵਚਨ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰੋ ਜੀ। ਸੋ ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ।
ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੋਂ ਹੱਥ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵੇਂ ਸਰਕਾਰ ਟੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵੇਂ ਸਰਕਾਰ ਟੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੁਗਾਰੂ ਰੇਰਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੁਗਾਰੂ ਰੇਰਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਵੇਂ ਸਰਕਾਰ ਟੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਲੋਗੋਂ ਪਰ ਧੱਕਾਸ਼ਾਹੀ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜੁਗਾੜੂ ਰੇਰਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਨਵੇਂ ਸਰਕਾਰ ਟੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵੇਂ ਸਰਕਾਰ ਟੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੁਗਾੜੂ ਰੇਰਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੁਗਾੜੂ ਰੇਰਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਜੁਗਾੜੂ ਰੇਰਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੁਗਾੜੂ ਰੇਰਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ।
गरीबों का हक छीनना बंद करो, बंद करो, बंद करो। पंजाब सरकार मुर्दाबाद, मुर्दाबाद, मुर्दाबाद। पंजाब सरकार हाय हाय, हाय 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 हाय। गरीबों का हक छीनना बंद करो, बंद करो, बंद करो। गरीबों का चालान कटना बंद करो, बंद करो, बंद करो। गरीबों का चालान कटना बंद करो, बंद करो।
सीधा यूट्यूब पर लाइव कर दिया, फेसबुक पर थोड़ा लाइव कर दिया, यूट्यूब पर।
सही है। पंजाब सरकार
बाद में ग्रुप में शेयर करो, आगे शेयर करो।
पंजाब सरकार हाय हाय, हाय हाय। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ।
ਸਹੂਲਤਾਂ ਉਹਨਾਂ ਦੇ ਰੁਜ਼ਗਾਰ ਦੇ ਪ੍ਰਬੰਧ ਕਰਕੇ ਨਹੀਂ ਦਿੰਦੇ। ਤੁਹਾਡੀਆਂ ਡਿਊਟੀ ਸੰਵਿਧਾਨ ਦੇ ਵਿੱਚ ਲਾਈ ਗਈ ਆ। ਜਿੰਨਾ ਚਿਰ ਤੁਸੀਂ ਇਹ ਪ੍ਰਬੰਧ ਨਹੀਂ ਕਰਦੇ, ਓਨਾ ਚਿਰ ਤੁਹਾਨੂੰ ਕੋਈ ਹੱਕ ਨਹੀਂ ਹੈ ਤੁਸੀਂ ਇਹਨਾਂ ਦੇ ਖਿਲਾਫ ਕੋਈ ਫੈਸਲਾ ਲਵੋ, ਨਾ- ਜਾਂ ਸਟੇਟ ਦੀ ਸਰਕਾਰ ਜਾਂ ਅਦਾਲਤਾਂ। ਮੈਂ ਬੇਨਤੀ ਕਰਦਾ,
ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਲਿਆਂਦਾ ਔਰ ਉਹਦੇ ਅਨੁਸਾਰ ਤੁਹਾਡੇ ਜਿਹੜੇ ਬਿਜਲੀ ਦੇ ਮੀਟਰ ਆ, ਉਹ ਸਮਾਰਟ।
ਭਾਰਤ ਦੀ ਸਰਕਾਰ ਹੋਵੇ, ਪਰ ਬਦਕਿਸਮਤੀ ਦੀ ਗੱਲ ਹੈ ਕਿ ਜਿੰਨੀਆਂ ਵੀ ਸਰਕਾਰਾਂ ਰਹੀਆਂ, ਚਾਹੇ ਉਹ ਸਟੇਟ ਦੀਆਂ ਸਰਕਾਰਾਂ ਰਹੀਆਂ, ਚਾਹੇ ਉਹ ਸੈਂਟਰ ਦੀਆਂ ਸਰਕਾਰਾਂ ਰਹੀਆਂ, ਕਿਸੇ ਨੇ ਵੀ ਨਾ ਇਸ ਦੇਸ਼ ਦੇ ਅੰਦਰ ਐਜੂਕੇਸ਼ਨ ਦਾ ਵਧੀਆ ਪ੍ਰਬੰਧ ਕੀਤਾ, ਨਾ ਸਿਹਤ ਸਹੂਲਤਾਂ ਦਾ ਵਧੀਆ ਪ੍ਰਬੰਧ ਕੀਤਾ ਤੇ ਨਾ ਹੀ ਰੁਜ਼ਗਾਰ ਦਾ ਪ੍ਰਬੰਧ ਕੀਤਾ। ਸਾਥੀਓ, ਇਹ ਰੁਜ਼ਗਾਰ ਦਾ ਪ੍ਰਬੰਧ ਨਾ ਕਰਨ ਦੀ ਬਜਾਏ ਜਿਹੜੇ ਦੇਸ਼ ਦੇ ਉਹ ਸਟੇਟਾਂ ਦੇ ਲੋਕ ਆ, ਸਾਡੇ ਸਟੇਟ ਦੇ ਵਿੱਚ ਉਹ ਆ ਕੇ ਕੰਮ ਕਰਦੇ ਆ, ਰੁਜ਼ਗਾਰ ਕਰ ਰਹੇ ਆ, ਉਹ ਸਵੈ ਰੁਜ਼ਗਾਰ ਆ। ਇਹ ਸਰਕ- ਸਵੈ ਰੁਜ਼ਗਾਰ ਆਪਣੇ ਆਪਣੇ ਤਰੀਕੇ ਦੇ ਨਾਲ ਅ ਜੁਗਾੜੂ ਰੇੜੇ ਬਣਾ ਕੇ ਜਿਹੜੇ ਇਸ ਦੇਸ਼ ਦੇ ਅੰਦਰ ਆਪਣਾ ਰੁਜ਼ਗਾਰ, ਬੱਚਿਆਂ ਨੂੰ ਰੋਟੀ ਰੋਜੀ ਖਵਾ ਰਹੇ ਆ। ਪਰ ਸਾਡੇ ਜਿਹੜੇ ਸਟੇਟ ਦੀਆਂ ਸਰਕਾਰਾਂ ਆ, ਉਹ ਇਹ ਨਹੀਂ ਚਾਹੁੰਦੀਆਂ ਵੀ ਜਿਹੜੇ ਇਹ ਮਜ਼ਦੂਰ ਆ, ਜਿਹੜੇ ਗਰੀਬ ਲੋਕ ਆ, ਜਿਹੜੇ ਦਲਿਤ ਲੋਕ ਆ, ਇਹ ਵਧੀਆ ਢੰਗ ਦੇ ਨਾਲ ਰੋਟੀ ਰੋਜੀ ਕਮਾ ਸਕਣ ਤੇ ਖਾ ਸਕਣ। ਇਸੇ ਕਰਕੇ ਜਿਹੜੀਆਂ ਦੇਸ਼ ਦੀਆਂ ਅਦਾਲਤਾਂ ਆ, ਉਹਨਾਂ ਦਾ ਵੀ ਜਿਹੜਾ ਇਹ ਰਵੱਈਆ ਆ, ਇਹ ਮਜ਼ਦੂਰਾਂ ਪ੍ਰਤੀ ਬਹੁਤ ਰੁੱਖਾ ਰਵੱਈਆ ਰਿਹਾ ਆ। ਉਹ ਪਰਿਸਥਿਤੀਆਂ ਨੂੰ ਜਿਹੜੇ ਜੱਜ ਫੈਸਲਾ ਕਰਦੇ ਆ ਉੱਪਰ ਬੈਠੇ, ਉਹ ਦੇਸ਼ ਦੀਆਂ ਪਰਿਸਥਿਤੀਆਂ ਨੂੰ ਫੈਸਲਾ ਕਰਕੇ, ਸਟੇਟ ਦੇ ਪਰਿਸਥਿਤੀਆਂ ਨੂੰ ਫੈਸਲਾ ਕਰਕੇ ਫੈਸਲਾ ਕਰਨ ਤਾਂ ਅਸੀਂ ਉਹਨਾਂ ਸਮਝ ਗਏ ਵੀ ਉਹ ਵਧੀਆ ਫੈਸਲਾ ਆ। ਪਰ ਸਾਡੇ ਸਟੇਟ ਦੇ ਅੰਦਰ, ਸਾਡੇ ਦੇਸ਼ ਦੇ ਅੰਦਰ ਜੋ ਵਾਤਾਵਰਣ ਪਾਇਆ ਜਾ ਰਿਹਾ, ਲੋਕਾਂ ਨੂੰ ਭੁੱਖਮਰੀ ਜਿਹੜੀ ਮਹਿਸੂਸ ਹੋ ਰਹੀ ਹੈ, ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਜੇ ਉਹ ਸਵੈ ਰੁਜ਼ਗਾਰ ਅਪਣਾ ਰਹੇ ਆ, ਆਪਣੇ ਆਪਣੇ ਕਿੱਤੇ ਅਪਣਾ ਰਹੇ ਆ, ਤਾਂ ਦੇਸ਼ ਦੀਆਂ ਸਰਕਾਰਾਂ ਨੂੰ, ਦੇਸ਼ ਦੀਆਂ ਅਦਾਲਤਾਂ ਨੂੰ ਵੀ ਕੋਈ ਹੱਕ ਨਹੀਂ ਹੈ ਉਹਨਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾਵੇ। ਜਿੰਨਾ
ਜਿਹੜੀ ਕੇਂਦਰ ਦੀ ਮੋਦੀ ਸਰਕਾਰ ਹੈ, ਉਹ ਇਸ ਵੇਲੇ ਮਨੁੱਖੀ ਅਧਿਕਾਰਾਂ ਦਾ ਬਹੁਤ ਘਾਣ ਕਰ ਰਹੀ ਆ। ਜਿਹੜਾ ਵੀ ਉਹ ਸਰਕਾਰ ਦੀ ਆਲੋਚਨਾ ਕਰਦਾ, ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਦਾ ਔਰ ਸਰਕਾਰ ਦੇ ਜ਼ਬਰ ਦੀ ਆਲੋਚਨਾ ਕਰਦਾ, ਜਲ ਜੰਗਲ ਜ਼ਮੀਨ ਦੀ ਤਬਾਹੀ ਦੀ ਆਲੋਚਨਾ ਕਰਦਾ ਔਰ ਜਿਹੜਾ ਆਦਿਵਾਸੀਆਂ ਦੇ ਸੰਘਰਸ਼ਾਂ ਦੇ ਹੱਕ 'ਚ ਖੜਦਾ, ਉਹਨੂੰ ਇਹ ਝੂਠੇ ਮੁਕਾਬਲਿਆਂ ਦੇ ਵਿੱਚ ਜਾਂ ਤਾਂ ਮਾਰ ਰਹੀ ਹੈ ਇਹਨਾਂ ਦੀ ਪੁਲਿਸ, ਜਾਂ ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਜੇ ਕੋਈ ਵਕੀਲ ਸੰਘਰਸ਼ੀਲ ਜਥੇਬੰਦੀਆਂ ਦਾ ਕੇਸ ਲੜਦਾ, ਉਹਨੂੰ ਝੂਠੇ ਕੇਸ 'ਚ ਫਸਾਉਂਦੇ ਆ। ਜੇ ਕੋਈ ਲੀਡਰ ਆਵਾਜ਼ ਬੁਲੰਦ ਕਰਦਾ, ਉਹਨੂੰ ਜੇਲ੍ਹ ਦੇ ਵਿੱਚ ਸੁੱਟਦੇ ਆ। ਜੇ ਕੋਈ ਕਾਰਕੁਨ, ਮਨੁੱਖੀ ਅਧਿਕਾਰ ਕੁਨ ਅਧਿਕਾਰ ਕਾਰਕੁਨ, ਲੇਖਕ, ਕਵੀ, ਬੁੱਧੀਜੀਵੀ ਜਿਹੜਾ ਵੀ ਸਰਕਾਰ ਦੀ ਆਲੋਚਨਾ ਕਰਦਾ, ਉਹਨੂੰ ਯੂਏਪੀਏ ਵਰਗੇ ਜਿਹੜੇ ਸੰਗੀਨ ਧਾਰਾਵਾਂ ਵਾਲੇ ਕਾਨੂੰਨ ਆ, ਉਹ ਮੜ੍ਹ ਕੇ ਉਹਦੇ ਉੱਤੇ ਜੇਲ੍ਹਾਂ 'ਚ ਸੁੱਟ ਦਿੱਤਾ ਜਾਂਦਾ। ਔਰ ਜਦੋਂ ਇਦਾਂ ਦੇ ਹਾਲਾਤ ਹੋਣ, ਜਦੋਂ ਮਨੁੱਖੀ ਅਧਿਕਾਰਾਂ ਨੂੰ ਬਹੁਤ ਬੁਰੀ ਤਰ੍ਹਾਂ ਕੁਚਲਿਆ ਜਾ ਰਿਹਾ ਹੋਵੇ, ਨਾਗਰਿਕ ਨੂੰ ਇਹ ਨਾ ਪਤਾ ਹੋਵੇ ਕਿ ਮੇਰੀ ਜ਼ਿੰਦਗੀ ਸੁਰੱਖਿਅਤ ਵੀ ਹੈ ਕਿ ਨਹੀਂ, ਪਤਾ ਨਹੀਂ ਹੁਣ ਸ਼ਾਮ ਨੂੰ ਘਰ ਪਹੁੰਚਣਾ ਕਿ ਨਹੀਂ, ਤਾਂ ਸਾਡਾ ਫਰਜ਼ ਜਿਹੜਾ ਹੋਰ ਵੀ ਸਭ ਤੋਂ ਮੰਗ ਕਰਦਾ, ਸ਼ਿੱਦਤ ਨਾਲ ਮੰਗ ਕਰਦਾ ਕਿ ਅਸੀਂ ਸਰਕਾਰ ਦੀਆਂ ਇਹਨਾਂ ਕਾਰਵਾਈਆਂ ਦੇ ਖਿਲਾਫ ਆਵਾਜ਼ ਬੁਲੰਦ ਕਰੀਏ, ਜਥੇਬੰਦ ਹੋ। ਦੂਜਾ, ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਮਾਨ ਸਰਕਾਰ ਆ, ਇਹ ਵੀ ਮੋਦੀ ਸਰਕਾਰ ਦਾ ਦੂਸਰਾ ਰੂਪ ਹੀ ਆ। ਮੋਦੀ ਨਾਲੋਂ ਭਗਵੰਤ ਮਾਨ ਵੀ ਗੱਪਾਂ ਘੱਟ ਨਹੀਂ ਮਾਰਦਾ। ਇਹਨਾਂ ਦਾ ਮੁਕਾਬਲਾ ਚੱਲ ਰਿਹਾ ਆਪਸ ਵਿੱਚ ਭਈ ਸਭ ਤੋਂ ਵੱਡੀਆਂ ਵੱਡੀਆਂ ਤੇ ਵੱਧ ਗੱਪਾਂ ਕਿਹੜਾ ਮਾਰੂਗਾ, ਮੋਦੀ ਮਾਰੂ ਕਿ ਮਾਨ ਮਾਰੂਗਾ। ਮਾਨ ਸਰਕਾਰ ਵੀ ਮੁਜ਼ਾਹਰਿਆਂ ਤੇ ਪਾਬੰਦੀਆਂ ਲਾਉਂਦੀ ਆ, ਧਰਨਿਆਂ ਤੇ ਬੈਠੇ ਮੁਲਾਜ਼ਮਾਂ, ਨੌਜਵਾਨਾਂ, ਵਿਦਿਆਰਥੀਆਂ, ਕਿਸਾਨਾਂ ਉੱਤੇ ਲਾਠੀਚਾਰਜ ਕਰਾਉਂਦੀ ਆ ਆਪਣੀ ਪੁਲਿਸ ਰਾਹੀਂ, ਔਰ ਇਹ ਵੀ ਨਾਗਰਿਕਾਂ ਉੱਤੇ ਪੂਰੀ ਦਹਿਸ਼ਤ ਫੈਲਾ ਰਹੀ ਆ। ਇਹ ਘੱਟ ਨਹੀਂ ਹੈ ਮੋਦੀ ਦੇ ਜਾਬਰ ਰਾਜ ਨਾਲੋਂ। ਦੋ ਪੱਖ ਹੁੰਦੇ ਆ ਜਦੋਂ ਇਦਾਂ ਦਾ ਮਾਹੌਲ ਹੋਵੇ। ਇੱਕ ਤਾਂ ਹੁੰਦਾ ਵੀ ਅੱਖਾਂ ਮੀਚ ਕੇ ਅਸੀਂ ਜ਼ਬਰ ਸਹੀ ਜਾਣਾ, ਜੋ ਸਰਕਾਰ ਕਰੀ ਜਾਵੇ ਅਸੀਂ ਚੁੱਪ ਰਹਿਣਾ। ਇੱਕ ਹੁੰਦਾ ਵੀ ਇਹਦੇ ਖਿਲਾਫ ਉੱਠ ਕੇ ਖੜ੍ਹਨਾ। ਅਸੀਂ ਅਸੀਂ ਲਾਜ਼ਮੀ ਤੌਰ ਦੇ ਉੱਤੇ ਅਸੀਂ ਰਸਤਾ ਅਪਣਾਵਾਂਗੇ ਉੱਠ ਖੜੇ ਹੋਣ ਦਾ, ਸੰਘਰਸ਼ ਕਰਨ ਦਾ।
ਮਨੁੱਖੀ ਅਧਿਕਾਰ ਜਿਹੜਾ ਹੈ ਦੇਣ ਦਾ ਕਿਆ, ਮੈਂ ਪਹਿਲਾਂ ਤਾਂ ਸਰਕਾਰ, ਠੀਕ ਹੈ, ਆਪਣੀ ਸਿਹਤ ਜਿਹੜੀ ਹੈਗੀ ਚੰਗੀ ਹੈ ਸਭ ਤੋਂ ਪਹਿਲਾਂ ਤਾਂ ਆਹ ਆਧਾਰ ਕਾਰਡ ਹੋ ਗਿਆ ਜਾਂ ਸਾਨੂੰ ਰਾਸ਼ਨ ਹੋ ਗਿਆ, ਇਹਨਾਂ ਚੀਜ਼ਾਂ ਦਾ ਹਜੇ ਹਜੇ ਵਿਕਸਿਤ ਜਿਹੜਾ ਪੂਰੀ ਤਰ੍ਹਾਂ ਤੇ ਨਹੀਂ ਹੋਇਆ। ਪਰ ਇਹਨਾਂ ਦੇ ਨਾਲ ਜੇ ਸਾਨੂੰ ਮਨੁੱਖੀ ਅਧਿਕਾਰਾਂ ਦੇ ਨਾਲ ਜੇ ਸਾਡੇ ਆਪਣੇ ਸਰਕਾਰਾਂ ਵੱਲੋਂ ਸਾਡੇ ਇਸ ਭਾਰਤ ਦੇਸ਼ ਦੇ ਵਿੱਚ ਜਿਹੜਾ ਹੈਗਾ ਪੜ੍ਹਾਈ ਦਾ ਅਤੇ ਇੱਕ ਸਿਹਤ ਦਾ ਜੇ ਸਾਨੂੰ ਜਿਹੜਾ ਹੈਗਾ ਫਰੀ ਮੁਹੱ ਜਿਹੜੀ ਚੀਜ਼ਾਂ ਮੁਹੱਈਆ ਕਰਾ ਦਿੱਤੀਆਂ ਜਾਣ, ਤਾਂ ਇਹ ਜਿਹੜਾ ਹੈਗਾ ਸਾਡੇ ਦੇਸ਼ ਨੂੰ ਜਿਹੜਾ ਹੈ ਵਿਕਸਿਤ ਦੇ ਤੌਰ 'ਤੇ ਲੈ ਕੇ ਅੱਗੇ ਵਧਾਊਗਾ। ਕਿਉਂਕਿ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਸਾਡੇ ਯੂਥ ਜਿਹੜਾ ਅੱਜ ਕੱਲ੍ਹ ਜਿਹੜਾ ਹੈਗਾ, ਅਸੀਂ ਕਹਿੰਦੇ ਹਾਂ ਨਾ ਵੀ ਸਾਡਾ ਅਸੀਂ ਗਰੀਬੀ ਵੱਲ ਗਏ, ਬੇਰੁਜ਼ਗਾਰੀ ਹੋ ਗਈ, ਇਹ ਚੀਜ਼ਾਂ ਹੋ ਗਈਆਂ, ਸਾਡੇ ਨੌਜਵਾਨ ਵਿਹਲੇ ਫਿਰਦੇ ਹੈ। ਨੌਜਵਾਨ ਵਿਹਲੇ ਹੈ ਕਿ ਹਰ ਇੱਕ ਜਿਹੜਾ ਹੈ ਅੱਜ ਕੱਲ੍ਹ ਦੇ ਸਮੇਂ ਵਿੱਚ ਪੜ੍ਹਾਈ ਜਿਹੜੀ ਹੈਗੀ ਇੰਨੀ ਕੁ ਜ਼ਿਆਦਾ ਮਹਿੰਗੀ ਹੈ ਕਿ ਜਿਹੜੇ ਗਰੀਬ ਦਬਕੇ ਦੇ ਜਿਹੜੇ ਬ- ਬੱਚੇ ਹੈ ਜਾਂ ਲੋਕ ਹੈ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਉਚੇਰੀ ਜਿਹੜੀ ਹੈਗੀ ਸਿੱਖਿਆ ਦੇ ਦਿੱਤੀ ਨਹੀਂ ਜਾਂਦੀ, ਜਿਸ ਕਰਕੇ ਉਹ ਛੋਟੀ ਸਿੱਖਿਆ ਤੋਂ ਜਾਂ ਜਿਹੜਾ ਹੈਗਾ ਵਧੀਆ ਸਿੱਖਿਆ ਤੋਂ ਜਿਹੜਾ ਹੈਗਾ ਵਾਂਝੇ ਰਹਿ ਜਾਂਦੇ ਨੇ। ਵਾਂਝੇ ਰਹਿਣ ਤੋਂ ਬਾਅਦ ਜਿਹੜਾ ਹੈ ਕਿਆ ਕਰਦੇ ਉਹ ਇੱਦਾਂ ਦੀ ਕੋਈ ਲੇਬਰ ਹੋ ਗਿਆ ਜਾਂ ਇੱਦਾਂ ਦੇ ਕੰਮ ਕਰਦੇ ਨੇ ਅਤੇ ਹੌਲੀ ਹੌਲੀ ਜੇ ਉਹਨਾਂ ਚੀਜ਼ਾਂ ਦੇ ਜੇ ਵਧੀਆ ਪੜ੍ਹਾਈ ਕਰਦੇ ਵੀ ਹੈ ਤਾਂ ਬੇਰੁਜ਼ਗਾਰੀ ਕਰਕੇ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ ਅਤੇ ਮਾਂ ਬਾਪ ਜਿਹੜੇ ਹੈਗੇ ਉਹਨਾਂ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰਦੇ ਨੇ ਅਤੇ ਬੱਚੇ ਜਿਹੜੇ ਹੈਗੇ ਕਿਸੇ ਨਾ ਕਿਸੇ ਕਾਰਨ ਕਿਹੜਾ ਹੈਗਾ ਜਿਹੜਾ ਬੁਰੀਆਂ ਆਦਤਾਂ ਵੱਲ ਜਾਂਦੇ ਨੇ। ਅਤੇ ਮੇਰਾ ਤਾਂ ਇਹੀ ਹੈ ਕਿ ਮਨੁੱਖੀ ਅਧਿਕਾਰ ਸਾਨੂੰ ਦਿੱਤੇ ਤਾਂ ਹੈ, ਪਰ ਸਾਨੂੰ ਅਸੀਂ ਸਰਕਾਰਾਂ ਅੱਗੇ ਜਾਂ ਆਪਣੇ ਅੱਗੇ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ।
ਸਾਨੂੰ ਜਿਹੜਾ ਹੈਗਾ ਇਹਦੇ ਨਾਲ ਇਹ ਚੀਜ਼ਾਂ, ਮਨੁੱਖੀ ਅਧਿਕਾਰ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਨੂੰ ਮੁਫਤ ਮੁਹੱਈਆ ਕਰਾਈਆਂ ਜਾਣ, ਤਾਂ ਜੋ ਜਿਹੜਾ ਹੈਗਾ ਅਸੀਂ ਆਪਣੇ ਦੇਸ਼ ਨੂੰ, ਆਪਣੇ ਸਮਾਜ ਨੂੰ ਜਿਹੜਾ ਹੈਗਾ ਅਸੀਂ ਹੋਰ ਵਿਕਸਿਤ ਕਰ ਸਕੀਏ।
ਸਾਡੇ ਅੱਜ ਦੇ ਇਸ ਸਮਾਗਮ ਦੇ ਜਿਹੜੇ ਪ੍ਰਧਾਨਗੀ ਕਰ ਰਹੇ ਨੇ ਮਨੁੱਖੀ ਅਧਿਕਾਰ ਜਾਗਰਤੀ ਮੰਚ ਸੁਸਾਇਟੀ ਰਜਿਸਟਰਡ ਨਵਾਂਸ਼ਹਿਰ ਦੇ ਪ੍ਰਧਾਨ ਸ਼੍ਰੀ ਵਾਸਦੇਵ ਪਰਦੇਸੀ ਜੀ, ਉਹ ਨਾਲੇ ਨਾਲ ਆਪਣੀਆਂ ਕਮਿਊਨੀਕੇਸ਼ਨ ਦੀਆਂ, ਦੂਰ ਸੰਚਾਰ ਦੀਆਂ ਵੀ ਸੇਵਾਵਾਂ ਜਿਹੜੀਆਂ ਉਹ ਨਿਭਾ ਰਹੇ ਨੇ। ਉਹ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਹੈ ਲੀਗਲ ਵਲੰਟੀਅਰ ਦੀ ਜਿਹੜੀ ਆ ਉਹ ਵੀ ਸੇਵਾ ਨਿਭਾ ਰਹੇ ਨੇ। ਮੇਰੇ ਸਟਾਫ ਮੈਂਬਰ ਤੇ ਪਿਆਰੇ ਸਾਥੀਓ, ਅੱਜ ਦੇ ਦਿਨ ਬਾਰੇ ਸੰਖੇਪ ਦੇ ਵਿੱਚ ਦੱਸਿਆ ਗਿਆ। ਵਾਸਦੇਵ ਪਰਦੇਸੀ ਉਹਨਾਂ ਨੇ ਵੀ ਗੱਲ ਕੀਤੀ ਆ, ਮੈਡਮ ਉਹਨਾਂ ਨੇ ਵੀ ਗੱਲ ਕੀਤੀ ਆ ਕਿ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਦਿਵਸ ਇਹੋ ਜਿਹੇ ਦਿਨ ਮਨਾਉਣ ਦੀ ਕੀ ਲੋੜ ਪਈ ਆ। ਬੜੀ ਦੇਰੀ ਦੇ ਬਾਅਦ ਅਸੀਂ ਇਹੋ ਜਿਹੇ ਦਿਨ ਜਿਹੜੇ ਮਨਾਉਣੇ ਸ਼ੁਰੂ ਕੀਤੇ ਆ, ਕਿਉਂਕਿ ਕੁਝ ਲੋਕ ਜਿਹੜੇ ਦਰਦਮੰਦ ਦੇ ਦਰਦੀ ਹੁੰਦੇ ਆ ਤੇ ਉਹ ਲੋਕ ਫਿਰ ਇਹੋ ਜਿਹੀ ਸੋਚ ਵਿਚਾਰ ਕਰਦੇ ਆ, ਉਹ ਕਾਫੀ ਘਾਲਣਾ ਘਾਲ ਕੇ ਉਹ ਤੋਂ ਬਾਅਦ ਫਿਰ ਕੋਈ ਨਾ ਕੋਈ ਇਹੋ ਜਿਹਾ ਮੰਚ ਬਣਦੇ ਨੇ, ਸੁਸਾਇਟੀਆਂ ਬਣਦੇ ਨੇ, ਜਿਵੇਂ ਆ ਮਨੁੱਖੀ ਅਧਿਕਾਰ ਜਾਗਰਤੀ ਮੰਚ ਇੱਕ ਸੁਸਾਇਟੀ ਬਣਾਈ ਹੋਈ ਆ। ਇਸੇ ਤਰ੍ਹਾਂ ਇਹ ਉੱਨੀ ਸੌ ਅਠਤਾਲੀ ਦੇ ਵਿੱਚ ਇੱਕ ਮੰਚ ਤਿਆਰ ਹੋਇਆ। ਯੂ ਐਨ ਓ ਨੇ ਦਸ ਦਸੰਬਰ ਨੂੰ ਹੀ ਜਿਹੜਾ ਇਹਨੂੰ ਇੱਕ ਮਤਾ ਪਾਸ ਕੀਤਾ ਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਜਿਹੜੀ ਆ ਉਹ ਕਿਵੇਂ ਕੀਤੀ ਜਾਵੇ, ਇਨਸਾਨ ਨੂੰ ਇਨਸਾਨ ਹੋਣ ਦਾ ਅਹਿਸਾਸ ਕਿਵੇਂ ਹੋਵੇ, ਉਹਨੂੰ ਆਪਣੇ ਆਪ ਅਹਿਸਾਸ ਹੋਵੇ ਕਿ ਮੈਂ ਇਨਸਾਨ ਹਾਂ। ਇਹ ਕਿੱਥੋਂ ਨਿਕਲਿਆ? ਦੋ ਦੁਨੀਆ ਦੀਆਂ ਉੱਨੀ ਸੌ ਚੌਦਾਂ ਚੌਦਾਂ ਤੋਂ ਲੈ ਕੇ ਉੱਨੀ ਤੱਕ, ਫਿਰ ਉਨਤਾਲੀ ਤੋਂ ਲੈ ਕੇ ਪੰਤਾਲੀ ਤੱਕ ਦੋ ਵਿਸ਼ਵ ਯੁੱਧ ਹੋਏ ਨੇ। ਉੱਨੀ ਸੌ ਪੰਤਾਲੀ ਦੇ ਜਦੋਂ ਖਤਮ ਹੋਇਆ ਯੁੱਧ ਤੇ ਉਹਦੇ ਵਿੱਚੋਂ ਇਹ ਗੱਲਾਂ ਜਿਹੜੀਆਂ ਹੈ ਚਰਚਾ ਦਾ ਵਿਸ਼ਾ ਬਣ ਗਈਆਂ ਕਿ ਇਹ ਜਿਹੜੇ ਜੰਗਾਂ ਯੁੱਧਾਂ ਦੇ ਵਿੱਚ ਜਿਨ੍ਹਾਂ ਲੋਕਾਂ ਦਾ ਕੋਈ ਦੋਸ਼ ਹੀ ਨਹੀਂ ਹੈ, ਇੱਥੇ ਕਿਸੇ ਵੀ ਚੀਜ਼ ਦਾ ਦੋਸ਼ ਨਹੀਂ ਹੈ, ਕਿਸੇ ਵਿਅਕਤੀ ਦਾ ਦੋਸ਼ ਨਹੀਂ, ਤੇ ਉਹ ਲੋਕ ਵੀ ਜਿਹੜੇ ਆ ਉਹ ਪੀੜਤ ਹੁੰਦੇ ਨੇ ਜਾਂ ਉਹਨਾਂ ਨੂੰ ਵੀ ਇੱਥੇ ਜਿਉਣ ਦਾ ਹੱਕ ਨਹੀਂ ਮਿਲਦਾ। ਤੇ ਉਹਨਾਂ ਲਈ ਆਵਾਜ਼ ਬੁਲੰਦ ਕਰਨ ਲਈ ਤਾਂ ਫਿਰ ਉਹ ਜਿਹੜਾ ਦਸ ਦਸੰਬਰ ਉੱਨੀ ਸੌ ਅਠਤਾਲੀ ਨੂੰ ਇਹ ਮਤਾ ਜਿਹੜਾ ਲਿਆਂਦਾ ਸੀਗਾ ਤਾਂ ਉਹਨੂੰ ਪਾਸ ਹੋਇਆ ਤਾਂ ਉਹਨੂੰ ਪ੍ਰਵਾਨਗੀ ਮਿਲੀ। ਇਸ ਕਰਕੇ ਦਸ ਦਸੰਬਰ ਉੱਨੀ ਸੌ ਪੰਜਾਹ ਤੋਂ ਅੰਤਰਰਾਸ਼ਟਰੀ ਪੱਧਰ ਤੇ ਯੂ ਐਨ ਓ ਨੇ ਕਿਹਾ ਕਿ ਇਹ ਜਿਹੜੀ ਆ ਦਿਨ ਜਿਹੜਾ ਹੈ ਉਹ ਮਨਾਇਆ ਜਾਵੇ, ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕੀਤੀ ਜਾਵੇ ਕਿ ਅਸੀਂ ਸਾਰੇ ਮਨੁੱਖ ਹਾਂ, ਸਾਰੇ ਜੀਵ ਹਾਂ ਤੇ ਸਾਰੇ ਬਰਾਬਰ ਹਾਂ।
ਤੇ ਜਦ ਕਿ ਜੇ ਅਸੀਂ ਬਹੁਤ ਪਿੱਛੇ, ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਅਸੀਂ ਇਸ ਧਰਤੀ ਦੀ ਹੋਂਦ ਦੀ ਗੱਲ ਕਰੀਏ ਕਿ ਇਹ ਕਿਸੇ ਦੀ ਧਰਤੀ ਜਿਹੜੀ ਆ, ਇਹ ਮੁੱਢ ਤੋਂ ਲੈ ਕੇ ਜ਼ਰ ਖਰੀਦ ਨਹੀਂ ਹੈ, ਮੈਂ ਨਹੀਂ ਖਰੀਦੀ ਹੋਈ, ਜਾਂ ਸੰਸਾਰ ਦੇ ਵੱਡੇ ਜਿਹੜੇ ਬਾਦਸ਼ਾਹ ਲੋਕ ਨੇ ਜਾਂ ਆਪਣੇ ਆਪ ਨੂੰ ਮਹਾਸ਼ਕਤੀਆਂ ਨੇ, ਉਹਨਾਂ ਨੇ ਧਰਤੀ ਖਰੀਦੀ ਨਹੀਂ ਹੈ, ਇਹਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਆਪਣੇ ਕਬਜ਼ੇ ਦੇ ਵਿੱਚ ਕੀਤਾ। ਤੇ ਅਸੀਂ ਇਸ ਧਰਤੀ ਦੇ, ਸਾਨੂੰ ਧਰਤੀ ਨੇ ਜੀ ਆਇਆਂ ਕਿਹਾ, ਸਾਡਾ ਸਵਾਗਤ ਕੀਤਾ, ਹਰੇਕ ਜੀਵ ਦਾ ਕੀਤਾ, ਮਨੁੱਖਾਂ ਦਾ ਵੀ ਕੀਤਾ, ਬਨਸਪਤੀ ਦਾ ਵੀ ਕੀਤਾ, ਸਾਰਿਆਂ ਦਾ। ਜਦ ਧਰਤੀ ਸਵਾਗਤ ਕਰਦੀ ਆ, ਜਿਹੜੀ ਕਿਸੇ ਦੀ ਜ਼ਰ ਖਰੀਦ ਨਹੀਂ ਹੈ, ਤਾਂ ਫਿਰ ਇਹਨੂੰ ਆਪਾਂ ਜਿਉਣ ਦਾ ਹੱਕ ਕਿਉਂ ਨਹੀਂ ਦੇ ਰਹੇ? ਤੇ ਅਸੀਂ ਹੱਕ ਨਹੀਂ ਦੇ ਰਹੇ। ਤੇ ਇੱਥੋਂ ਤੱਕ ਕਿ ਮਨੁੱਖ ਧਰਤੀ ਦੇ ਆਉਣ ਤੇ ਪਹਿਲਾਂ ਹੀ, ਮੈਂ ਪੜ੍ਹਦਾ ਸੀ ਇਹਦੇ ਬਾਰੇ ਕਿ ਧਰਤੀ ਤੇ ਆਉਣ ਤੋਂ ਪਹਿਲਾਂ ਹੀ ਮਨੁੱਖ ਜਿਹੜਾ ਹੈ, ਮਾਂ ਦੇ ਗਰਭ ਦੇ ਵਿੱਚ ਜਿਹੜਾ ਬੱਚਾ ਹੈ ਨਾ, ਉਹਦੇ ਮਨੁੱਖੀ ਅਧਿਕਾਰਾਂ ਦੀ ਰਾਖੀ ਹੋਣੀ ਚਾਹੀਦੀ। ਤੇ ਅੱਜ ਬਹੁਤ ਸਾਰੇ ਇਦਾਂ ਦੇ ਹੋਏ ਨੇ ਕਿ ਪਿਛਲਾ ਸਮਾਂ ਬਹੁਤ ਇਦਾਂ ਦਾ ਨਿਕਲਿਆ, ਜਾਂ ਰਾਜਾ ਮਹਾਰਾਜਾ ਬਾਦਸ਼ਾਹਾਂ ਦੀ ਗੱਲ ਕਰਦੇ ਕਿ ਉਹਨਾਂ ਬੱਚਿਆਂ ਨੂੰ ਜਿਹੜਾ ਹੈ ਉਹ ਧਰਤੀ ਤੇ ਪੈਰ ਰੱਖਣਾ ਜਿਹੜਾ ਨਸੀਬ ਨਹੀਂ ਸੀ ਹੋਇਆ, ਉਹਨਾਂ ਨੂੰ ਕੁੱਖ ਦੇ ਵਿੱਚ ਹੀ ਮਾਰ ਦਿੱਤਾ ਜਾਂਦਾ ਸੀ। ਖਾਸ ਕਰਕੇ ਭਰੂਣ ਹੱਤਿਆ ਕੀਤੀ ਜਾਂਦੀ ਸੀ ਲੜਕੀਆਂ ਦੀ, ਲੜਕੀਆਂ ਨੂੰ ਜਿਉਣ ਦਾ ਹੱਕ ਨਹੀਂ ਸੀ ਦਿੱਤਾ ਜਾਂਦਾ। ਬੜੀ ਲਹਿਰ ਚੱਲੀ। ਇਹਦੇ ਬਾਅਦ ਦੇ ਵਿੱਚ ਸਾਡੇ ਗੁਰੂਆਂ ਪੀਰਾਂ ਨੇ, ਮਹਾਂਪੁਰਸ਼ਾਂ ਨੇ ਬੜੀ ਘਾਲਣਾ ਘੱਲੇ ਘਾਲੇ, ਬੜੀਆਂ ਜਿਹੜੇ ਸੰਘਰਸ਼ ਕੀਤੇ ਨੇ, ਲੋਕਾਂ ਦੇ ਵਿੱਚ ਜਾਗਰੂਕਤਾ ਜਿਹੜਾ ਹੈ ਉਹਨਾਂ ਨੇ ਸੰਮੇਲਨ ਕੀਤੇ ਨੇ ਤੇ ਲੋਕਾਂ ਨੂੰ ਇਨਸਾਨ ਦਾ ਜਿਹੜਾ ਹੈ, ਇਨਸਾਨ ਦੀ ਹੋਂਦ ਬਾਰੇ ਕਿ ਇਨਸਾਨ ਕੀ ਆ, ਉਹਨੂੰ ਦੱਸਿਆ ਕਿ ਤੇਰਾ ਜੀਵਨ ਕਿਵੇਂ ਜਿਹੜਾ ਹੈ ਉਹ ਵਧੀਆ ਹੋ ਸਕਦਾ, ਕਿਉਂਕਿ ਹਰ ਇੱਕ ਇਨਸਾਨ ਜਿਹੜਾ ਹੈ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਾਂ ਸਾਰੇ ਜੁੜੇ ਹੋਏ ਹਾਂ। ਜੇ ਇਹ ਨਾ ਗੱਲ ਹੁੰਦੀ ਤਾਂ ਬਾਬਾ ਨਾਨਕ ਇਹੋ ਜਿਹਾ ਜੈਕਾਰਾ ਨਾ ਲਾਉਂਦਾ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਜਾਂ ਦਸਵੇਂ ਪਾਤਸ਼ਾਹ ਇਹਨਾਂ ਕਹਿੰਦੇ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਅੱਜ ਹੋਇਆ ਕੀ ਆ, ਇੰਨੇ ਲੰਬੇ ਸਫ਼ਰ ਦੇ ਵਿੱਚ ਧਰਤੀ ਤੇ ਜਦੋਂ ਮਨੁੱਖ ਦੀ ਹੋਂਦ ਹੋਈ ਆ, ਉਹਦੇ ਨਾਲ ਹੀ ਜਿੱਥੇ ਉਹ ਆਪ ਉਹਨੂੰ ਸੰਘਰਸ਼ ਕਰਕੇ ਇੱਕ ਵਧੀਆ ਮਨੁੱਖ ਜਿਹੜਾ ਹੈ ਉਹ ਬਣਿਆ, ਇਨਸਾਨ ਬਣਿਆ, ਪਰ ਇਨਸਾਨ ਬਣ ਕੇ ਹੀ ਉਹਦੇ ਵਿੱਚ ਫਿਰ ਉਸੇ ਤਰ੍ਹਾਂ ਦੀਆਂ ਜਿਹੜੀਆਂ ਰੁਚੀਆਂ ਜਿਹੜੀਆਂ ਸੀਆਂ ਉਹਦੇ ਵਿੱਚੋਂ ਫਿਰ ਉਜਾਗਰ ਹੋਣ ਲੱਗ ਪਈਆਂ ਕਿ ਹੈਵਾਨ ਬਣਨਾ ਸ਼ੁਰੂ ਹੋ ਗਿਆ। ਉਹ ਦੂਸਰੇ ਲੋਕਾਂ ਤੇ ਜਿਹੜਾ ਹੈ ਆਪਣਾ ਅਧਿਕਾਰ ਜਮਾਉਣਾ ਸ਼ੁਰੂ ਹੋ ਗਿਆ। ਉਹ ਜੀਓ ਤੇ ਜੀਓ ਜੀਣ ਦੇ ਦਾ ਸਿਧਾਂਤ ਨੂੰ ਜਿਹੜਾ ਹੈ ਉਹਨੇ ਪਾਸੇ ਰੱਖ ਕੇ ਰੱਖ ਦਿੱਤਾ, ਕਿਨਾਰਾ ਕਰ ਲਿਆ ਕਿ ਨਹੀਂ, ਇਹ ਮੇਰਾ ਹੱਕ ਹੈ ਤੇ ਮੈਂ ਹੀ ਇਸ ਧਰਤੀ ਦਾ ਮਾਲਕ ਹਾਂ, ਮੈਂ ਹੀ ਖੁਸ਼ੀਆਂ ਲੈਣੀਆਂ, ਬਾਕੀ ਕਿਸੇ ਨੂੰ ਜੀਣ ਦਾ ਹੱਕ ਨਹੀਂ ਹੈ। ਜੇ ਜੀਣਾ ਤਾਂ ਗੁਲਾਮ ਬਣ ਕੇ ਮੇਰੇ ਜੀਣ। ਤੇ ਇਸੇ ਤਰ੍ਹਾਂ ਇਹਨਾਂ ਸਾਰਿਆਂ ਦੇ ਵਿੱਚੋਂ ਅਸੀਂ ਸਾਰੀ ਦੁਨੀਆ ਦੇ ਦੇਖਦੇ ਹਾਂ, ਪਿਛਲੇ ਇਤਿਹਾਸ ਵੀ ਕਿੰਨੇ ਸੰਘਰਸ਼ ਕੀਤੇ ਨੇ, ਜਿਹੜੇ ਅੱਜ ਡਿਵੈਲਪ ਕੰਟਰੀ ਵੀ ਆ, ਰਸ਼ੀਆ, ਅਮਰੀਕਾ ਵਰਗੇ, ਇੰਗਲੈਂਡ ਵਰਗੇ, ਰੂਸ, ਸਪੇਨ ਵਰਗੇ ਜਿੰਨੇ ਵੀ ਹੈ, ਇਹਨਾਂ ਦੇ ਵਿੱਚ ਵੀ ਬਹੁਤ ਸਾਰੇ ਸੰਘਰਸ਼ ਕੀਤੇ ਨੇ ਔਰਤਾਂ ਨੇ, ਮਰਦਾਂ ਨੇ।
ਤੇ ਚਾਹੇ ਉਹ ਕਿਰਤ ਦੀ ਗੱਲ ਕੀਤੀ ਆ, ਤੇ ਇਸ ਤਰ੍ਹਾਂ ਵੱਡੇ ਲੰਬੇ ਸੰਘਰਸ਼ ਦੇ ਵਿੱਚੋਂ ਉਹਨਾਂ ਦੇ ਅੰਦਰ ਐਦਾਂ ਦੀ ਭਾਵਨਾ ਪੈਦਾ ਕੀਤੀ ਕਿ ਅਸੀਂ ਜੀਓ ਤੇ ਜੀਣ ਦਿਓ। ਤੇ ਇਹ ਫਲਸਫਾ ਜਿਹੜਾ ਹੈ ਗੁਰੂ ਸਾਹਿਬਾਨ ਨੇ ਸਾਡਾ ਪਹਿਲਾਂ ਹੀ ਦੇ ਦਿੱਤਾ ਸੀਗਾ, ਸਾਨੂੰ ਪਹਿਲਾਂ ਹੀ ਇੱਦਾਂ ਦਾ ਇਹਦੇ ਇਹਦੇ ਬਾਰੇ ਤਿਆਰ ਕੀਤਾ ਕਿ ਤੁਹਾਨੂੰ ਕੋਈ ਕਿਸੇ ਦਾ ਹੱਕ ਨਹੀਂ ਹੈ, ਕਿਸੇ ਦਾ ਹੱਕ ਮਾਰਨ ਦੀ ਗੱਲ ਨਹੀਂ ਹੈ ਕਿਤੋਂ। ਕਿਉਂ ਇਸ ਧਰਤੀ ਦੇ ਉੱਤੇ ਕੋਈ ਵੀ ਜਿਹੜਾ ਹੈ ਕਿਸੇ ਜਾਤ ਦੇ ਨਾਂ ਤੇ, ਕਿਸੇ ਧਰਮ ਦੇ ਨਾਂ ਤੇ, ਕਿਸੇ ਇਲਾਕੇ ਦੇ ਨਾਂ ਤੇ ਤੇ ਬੰਦੇ ਨੂੰ, ਜੀਵ ਨੂੰ ਕਿਸੇ ਨੂੰ ਜਨਮ ਨਹੀਂ ਦਿੱਤਾ ਹੈ। ਤੇ ਉਹਨੂੰ ਬਿਲਕੁਲ ਇਸ ਖੁੱਲੀ ਫਿਜ਼ਾ ਦੇ ਵਿੱਚ ਜਿਹੜਾ ਹੈ ਆਨੰਦ ਮਾਣਨ ਦਾ ਉਹਨੂੰ ਸਵਰਗ ਵਰਗੀ ਧਰਤੀ ਮਿਲੀ ਆ। ਪਰ ਅਸੀਂ ਉਹਨਾਂ ਨੇ ਇਹ ਸਵਰਗ ਨਹੀਂ ਪਰੋਸਿਆ ਤੇ ਉਹਨਾਂ ਨੂੰ ਨਰਕ ਵਰਗੀ ਆਪਾਂ ਜ਼ਿੰਦਗੀ ਬਣਾਤੀ। ਕੁਝ ਲੋਕਾਂ ਨੇ, ਉਹਨਾਂ ਦੀ ਸੌੜੀ ਸੋਚ ਨੇ, ਉਹਨਾਂ ਦੇ ਇੱਕ ਹਿੰਕੜਬਾਜੀ ਕਰਨ ਲਈ, ਦੂਸਰਿਆਂ ਤੇ ਰੋਹਬ ਜਮਾਉਣ ਲਈ, ਕਦੇ ਅਸੀਂ ਕੋਈ ਜਾਤ ਤੌਰ ਤੇ ਦੰਗੇ ਕਰਦਾ, ਕੋਈ ਧਰਮ ਤੌਰ ਤੇ ਕਰਦਾ, ਕੋਈ ਬੋਲੀ ਤੌਰ ਤੇ ਕਰਦਾ, ਕੋਈ ਪਹਿਰਾਵੇ ਤੌਰ ਤੇ ਕਰਦਾ। ਤੇ ਇਸ ਤਰ੍ਹਾਂ ਮੈਂ ਦੂਸਰੇ ਦੇਸ਼ਾਂ ਦੀ ਤਾਂ ਗੱਲ ਨਾ ਕਰਾਂ, ਇੱਥੇ ਸਾਡਾ ਜਿਹੜਾ ਭਾਰਤ ਹੈ ਇਹ ਇੱਕ ਐਦਾਂ ਦਾ ਮਾਲਾ ਬਣੀ ਹੋਈ ਵੱਖ-ਵੱਖ ਸੁੰਦਰ ਮਾਣਿਆਂ ਮਣਕਿਆਂ ਦੀ, ਪਰ ਇਹ ਮਾਲਾ ਅਸੀਂ ਕਹਿਣ ਨੂੰ ਹੀ ਆ, ਪਰ ਇੱਥੇ ਵੱਖ-ਵੱਖ ਭਾਵੇਂ ਛੇ ਹਜ਼ਾਰ ਜਾਤਾਂ ਦੇ ਵਿੱਚ ਵੰਡੇ ਹੋਏ ਲੋਕ ਨੇ, ਚਾਹੇ ਇੱਥੇ ਕੋਈ ਦੋ ਤਿੰਨ ਸੌ ਭਾਸ਼ਾਵਾਂ ਜਿਹੜੀਆਂ ਉਹ ਬੋਲੀਆਂ ਜਾਂਦੀਆਂ ਨੇ, ਪਰ ਫਿਰ ਵੀ ਉਹਨਾਂ ਲੋਕਾਂ ਨੇ ਰਲ ਮਿਲ ਕੇ ਬੈਠਣ ਦਾ ਯਤਨ ਤਾਂ ਮਹਾਂਪੁਰਸ਼ਾਂ ਨੇ ਕੀਤਾ, ਪਰ ਉੱਥੇ ਜਿਹੜੇ ਸੰਕੀਰਨ ਸੋਚ ਵਾਲੇ ਲੋਕ ਸੀ ਤੇ ਉਹਨਾਂ ਨੇ ਇਹਨਾਂ ਨੂੰ ਬੈਠਣ ਨਹੀਂ ਦਿੱਤਾ ਤੇ ਆਪਣੀਆਂ ਜਿਹੜੀਆਂ ਉਹ ਕੁਰਸੀ ਦੀਆਂ, ਆਪਣੀ ਬਾਦਸ਼ਾਹੀ ਦੀਆਂ ਰੋਟੀਆਂ ਸੇਕਣ ਲਈ ਉਹਨਾਂ ਨੇ ਲੋਕਾਂ ਨੂੰ ਬਲੀ ਦਾ ਬੱਕਰਾ ਬਣਾਇਆ, ਜਿਹੜਾ ਕਿ ਮਨੁੱਖੀ ਅਧਿਕਾਰਾਂ ਦਾ ਘਾਣ ਸੀਗਾ। ਤੇ ਅੱਜ ਇਹੀ ਦਰਬਦਰ ਇਸੇ ਤਰ੍ਹਾਂ ਅੱਗੇ ਤੋਂ ਅੱਗੇ ਇਹ ਸਿਲਸਿਲਾ ਚੱਲਦਾ ਰਿਹਾ। ਅੱਜ ਵੀ ਉਹਦੇ ਰੂਪ ਭਾਵੇਂ ਅਸੀਂ ਕਿਛ ਕੁਛ ਗੱਲਾਂ ਦੇ ਵਿੱਚ ਆਪਣਾ ਚਿਹਰਾ ਮੂਹਰਾ ਸਵਾਰ ਲਿਆ, ਅਸੀਂ ਕੁਛ ਪੜ੍ਹ ਲਿਖ ਗਏ ਤੇ ਸਾਰਾ ਕੁਛ ਅਸੀਂ ਸਾਨੂੰ ਜਿਹੜੇ ਆ ਡਾਕਟਰ ਭੀਮ ਰਾਓ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਜਿਹੜਾ ਹੈ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ, ਸਾਰਾ ਕੁਛ ਹੈ। ਜੇ ਅਸੀਂ ਗੁਰਬਾਣੀ ਦੀ ਗੱਲ ਕਰਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਹੀ ਜਿਹੜੀ ਜਿਹੜਾ ਉਹਦਾ ਆਧਾਰ ਹੈ, ਇਹ ਮਨੁੱਖੀ ਅਧਿਕਾਰਾਂ ਦਾ ਜਿਹੜਾ ਰਾਖੀ ਵਾਲੀ ਗੱਲ। ਇਹਦੇ ਵਿੱਚ ਹੋਰ ਇਹ ਤੋਂ ਵੱਡਾ ਨਹੀਂ ਕੁਝ ਵੀ। ਅਸੀਂ ਅਧਿਆਤਮ ਦੀ ਇਕੱਲੀ ਗੱਲ ਨਹੀਂ ਕਰਦੇ, ਕਿਉਂਕਿ ਉਹਨਾਂ ਨੇ ਵੀ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਆ, ਚਾਹੇ ਲੋਕਾਂ ਨੂੰ ਕੋਈ ਅੰਧ ਵਿਸ਼ਵਾਸ ਵਿੱਚ ਪਾ ਕੇ ਲੁੱਟਦਾ, ਚਾਹੇ ਕੋਈ ਨੂੰ ਜਾਤਾਂ ਭਰਮਾਂ ਦੇ ਨਾਲ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।